ਤਾਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਸ ਨੌਜਵਾਨ ਦੇ ਵੱਲੋਂ ਦੋ ਨੌਜਵਾਨਾਂ ਨੂੰ ਆਪਸ ਦੇ ਵਿੱਚ ਲੜਨ ਤੋਂ ਰੋਕਿਆ ਜਾਂਦਾ ਹੈ, ਪਰੰਤੂ ਉਹ ਦੋਵੇਂ ਨੌਜਵਾਨ ਜਿਹੜੇ ਨੇ ਗੁੱਸੇ ਵਿੱਚ ਆ ਕੇ ਇਸ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਕਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਬਾਕੀ ਸਾਥੀ ਵੀ ਆ ਜਾਂਦੇ ਨੇ, ਉਹਨਾਂ ਦੇ ਵੱਲੋਂ ਵੀ ਇਸ ਮੁੰਡੇ ਦੀ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਹ ਪੂਰੀ ਘਟਨਾ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਗਿਆ ਹੈ ਕਿ ਕਿਸ ਤਰ੍ਹਾਂ ਸੱਤ ਅੱਠ ਨੌਜਵਾਨ ਮੁੰਡੇ ਜਿਹੜੇ ਨੇ ਇਸ ਮੁੰਡੇ ਦੇ ਨਾਲ ਕੁੱਟਮਾਰ ਕਰ ਰਹੇ ਨੇ। ਤਾਂ ਦੱਸਿਆ ਜਾ ਰਿਹਾ ਕਿ ਨੌਜਵਾਨ ਮੁੰਡਾ ਜਿਹੜਾ ਆ ਆਪਣੇ ਪਿੰਡ ਤੋਂ ਪਰਿਵਾਰਕ ਮੈਂਬਰਾਂ ਦੇ ਨਾਲ ਮੱਥਾ ਟੇਕਣ ਦੇ ਲਈ ਸ੍ਰੀ ਦਰਬਾਰ ਸਾਹਿਬ ਆਇਆ ਸੀ, ਪਰੰਤੂ ਰਸਤੇ ਦੇ ਵਿੱਚ ਜਦੋਂ ਇਹ ਆਪਣੇ ਪਿਤਾ ਦੇ ਨਾਲ ਜਾ ਰਿਹਾ ਹੁੰਦਾ, ਉਸ ਨੂੰ ਦੋ ਮੁੰਡੇ ਜਿਹੜੇ ਨੇ ਆਪਸ 'ਚ ਲੜਦੇ ਹੋਏ ਦਿਖਾਈ ਦਿੰਦੇ ਨੇ। ਤਾਂ ਇਸ ਦੇ ਵੱਲੋਂ ਉਹਨਾਂ ਦੋਵਾਂ ਮੁੰਡਿਆਂ ਨੂੰ ਰੋਕਿਆ ਜਾਂਦਾ, ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਰਸਤੇ 'ਚ ਨਾ ਲੜੋ ਕਿਉਂਕਿ ਸ਼ਰਧਾਲੂ ਜਿਹੜੇ ਨੇ ਆ ਜਾ ਰਹੇ ਨੇ, ਜਿਸ ਗੱਲ ਨੂੰ ਲੈ ਕੇ ਦੋਵੇਂ ਹੀ ਬਹਿਸ ਪੈਂਦੇ ਨੇ। ਦੋਹਾਂ ਵਿਚਾਲੇ ਆਪਸੀ ਲੜਾਈ ਜਿਹੜੀ ਆ ਉਹ ਵੱਧ ਜਾਂਦੀ ਹੈ, ਜਿਸ ਤੋਂ ਬਾਅਦ ਬਾਕੀ ਮੁੰਡੇ ਵੀ ਆ ਜਾਂਦੇ ਨੇ। ਤਾਂ ਉਹਨਾਂ ਮੁੰਡਿਆਂ ਦੇ ਨਾਲ ਉਹਨਾਂ ਦੇ ਸਾਥੀ ਵੀ ਆ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਮੁੰਡੇ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਇਹ ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਇਹ ਮੁੰਡਾ ਜਿਹੜਾ ਆ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਆਇਆ ਸੀ। ਉੱਥੇ ਹੀ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਜਿਨ੍ਹਾਂ ਮੁੰਡਿਆਂ ਦੇ ਵੱਲੋਂ ਇਸ ਨੌਜਵਾਨ ਮੁੰਡੇ ਦੀ ਕੁਟਾਈ ਕੀਤੀ ਗਈ ਆ ਉਹ ਉੱਥੇ ਫੋਟੋਗ੍ਰਾਫਰ ਨੇ। ਤਾਂ ਉਹ ਫੋਟੋਗ੍ਰਾਫਰ ਨੇ ਜਿਹੜੇ ਆਮ ਦਰਬਾਰ ਸਾਹਿਬ ਦੇ ਬਾਹਰ ਦਿਖਾਈ ਦਿੰਦੇ ਨੇ, ਜਿਨ੍ਹਾਂ ਦੇ ਵੱਲੋਂ ਅਕਸਰ ਸ਼ਰਧਾਲੂ ਨੇ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਖਿੱਚੀਆਂ ਜਾਂਦੀਆਂ ਨੇ। ਤਾਂ ਇਹਨਾਂ ਫੋਟੋਗ੍ਰਾਫਰਾਂ ਦੇ ਵੱਲੋਂ ਉਸ ਨੌਜਵਾਨ ਮੁੰਡੇ ਦੀ ਕਟਾਈ ਜਿਹੜੀ ਆ ਉਹ ਕੀਤੀ ਗਈ ਆ। ਤਾਂ ਉੱਥੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਇਹ ਮਾਮਲਾ ਜਿਹੜਾ ਆ ਉਹ ਦਰਜ ਕਰ ਲਿਆ ਗਿਆ। ਉੱਥੇ ਉਹਨਾਂ ਦੇ ਵੱਲੋਂ ਅਗਲੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜੇਕਰ ਨੌਜਵਾਨ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਸਿਰਫ ਉਹਨਾਂ ਨੂੰ ਲੜਾਈ ਕਰਨ ਤੋਂ ਰੋਕ ਰਿਹਾ ਸੀ ਕਿਉਂਕਿ ਉਹ ਰਾਹ ਦੇ ਵਿੱਚ ਲੜਾਈ ਕਰ ਰਹੇ ਸੀ। ਤਾਂ ਹੁਣ ਮੇਰੇ ਵੱਲੋਂ ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਕਿ ਉਹ ਮੈਨੂੰ ਇਨਸਾਫ ਦਿਵਾਉਣ। ਤਾਂ ਇੱਕ ਸ਼ਰਧਾਲੂ ਦੇ ਨਾਲ ਫੋਟੋਗ੍ਰਾਫਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਉਸ ਦੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਸ ਦੇ ਗੰਭੀਰ ਸੱਟਾਂ ਲੱਗੀਆਂ ਨੇ।
ਮੇਰਾ ਨਾਮ ਗੁਰਿੰਦਰ ਆਲੇ ਆ।
ਗੁਰਿੰਦਰ ਜੀ, ਕਿੱਥੇ ਰਹਿਣ ਵਾਲੇ ਜੀ, ਕਿਹੜੀ ਜਗ੍ਹਾ ਤੇ?
ਨਵਾਂ ਸ਼ਹਿਰ, ਨਵਾਂ ਸ਼ਹਿਰ।
ਹਾਂਜੀ, ਕਿੱਥੇ ਰਹਿਣ ਵਾਲੇ?
ਹਾਂਜੀ, ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ, ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ, ਤਹਿਸੀਲ ਬੰਗਾ।
ਹਾਂ, ਕੀ ਹੋਇਆ ਇੱਥੇ? ਤੁਸੀਂ ਇੱਥੇ ਪਹੁੰਚੇ ਜੀ, ਕਿਹੜੀ ਜਗ੍ਹਾ ਤੇ ਆਏ ਹੋ?
ਅੰਮ੍ਰਿਤਸਰ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ।
ਹਾਂਜੀ
ਮੱਥਾ ਟੇਕ ਕੇ ਮੈਂ ਅਤੇ ਮੇਰੇ ਫੈਮਿਲੀ ਅਸੀਂ ਨਿਕਲੇ, ਚਲੋ ਸਾਡੇ ਬੀਬੀਆਂ ਪਿੱਛੇ ਰਹਿ ਗਈਆਂ।
ਜੀ।
ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚੱਲ ਆਪਾਂ ਅਗਾਂਹ ਚੱਲਦੇ ਹਾਂ, ਵੀ ਉਹਨਾਂ ਨੂੰ ਹੌਲੀ ਹੌਲੀ ਆ ਲੈਣ ਦੇ। ਰਾਹ 'ਚ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ।
ਜੀ।
ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ ਵੀ ਹੈ ਨਾ, ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਹੂੰ ਹੂੰ
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ, ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ।
ਜੀ। ਹੂੰ
ਫਿਰ ਪੱਥ ਮੈਨੂੰ ਨਹੀਂ ਪਤਾ ਕੌਣ ਸੀਗੇ,
ਉਹ ਮੁੰਡੇ ਕੌਣ ਸੀ? ਕੈਮਰੇ ਕੂਮਰੇ ਟੰਗੇ ਸੀ?
ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ। ਠੀਕ ਆ,
ਹਾਂ,
ਜਿੱਥੇ ਤੱਕ ਪਤਾ ਲੱਗਾ ਕੈਮਰੇ ਵਾਲੇ
ਕੈਮਰੇ 'ਚ ਕਹਿੰਦੇ ਆਏ ਆ ਬੰਦੇ, ਕਹਿੰਦੇ
ਤੁਹਾਡੇ ਨਾਲ ਕਿੰਨੀ ਕੁ ਮਾਰਕੁੱਟ ਕੀਤੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ?
ਜੇ ਕੋਈ ਹੋਰ ਬੰਦਾ ਹੁੰਦਾ ਮੇਰੇ
ਆਹ
ਹਾਂਜੀ, ਇੱਕ ਮਿੰਟ ਤੁਹਾਨੂੰ।
ਹਿਸਾਬ
ਆ ਆ ਉਂਗਲ ਮੇਰੀ ਟੁੱਟੀ ਓ ਆ, ਇੱਥੇ ਕੜਾ ਕੁੜਾ ਵੱਜਾ, ਪਤਾ ਨਹੀਂ ਕੀ ਮਾਰਿਆ ਉਹਨੇ।
ਹਾਂ ਜੀ।
ਤਾਂ ਸਿਰ ਸਿਰ
ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਹਾਂ?
ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇੱਦਾਂ ਦੀ ਆ, ਬੰਦਾ ਮੱਥਾ ਟੇਕ ਕੇ ਨਿਕਲਦਾ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਸ਼ਾਂਤ ਰਹਿੰਦਾ ਮਨ।
ਹੂੰ
ਇਹ ਬੰਦੇ ਇੱਥੇ ਅੰਮ੍ਰਿਤਸਰ ਦੇ ਹੋ ਗਏ, ਇਹ ਕੰਮ ਕਰਦੇ ਆ ਕਸਮ ਨਾਲ।
ਹੂੰ
ਚੱਲ ਹੁਣ ਮੇਰਾ ਕਹਿਣ ਨੂੰ ਦਿਲ ਬਹੁਤ ਕੁਝ ਕਰਦਾ, ਪਰ ਛੱਡੋ।
ਤੁਸੀਂ ਭਾਈ ਮੰਗ ਕੀ ਕਰਨਾ ਕਰਦੇ ਹੋ, ਕੀ ਮੰਗ ਕਰਦੇ ਹੋ?
ਕੀ ਮੰਗ ਹੈ ਤੁਹਾਡੀ?
ਮੰਗ ਮੈਂ ਇਨਸਾਫ ਚਾਹੀਦਾ ਹੈ, ਮੰਗ ਮੈਂ ਇਹੀ ਕਰਦਾ ਆ।
ਹੂੰ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਹਾਂਜੀ,
ਦੋ ਜਣੇ ਸੀ ਕਿ ਬਾਅਦ ਚੋਂ ਹੋਰ ਵੀ ਇਕੱਠੇ ਹੋਏ?
ਸੱਤ ਸੱਤ ਅੱਠ ਜਣੇ ਸੀਗੇ ਭਾਜੀ, ਆ ਸੱਤ ਅੱਠ ਜਣੇ ਸੀਗੇ।
ਬਾਅਦ ਚੋਂ ਇਕੱਠੇ ਹੋਏ ਸਾਰੇ?
ਆ ਬਾਅਦ ਹੀ ਪਤਾ ਨਹੀਂ ਕਿੱਥੋਂ, ਪਹਿਲਾਂ ਦੋ ਜਣੇ ਲੜਦੇ ਸੀਗੇ, ਬਾਅਦ ਹੀ ਪਤਾ ਨਹੀਂ ਰੌਲਾ ਆ ਆ ਕੇ ਹਲਾ ਲਾ ਜੀ ਹੋ ਗਈ, ਉੱਥੇ ਆ ਕੇ ਇਕੱਠੇ ਹੋ ਗਏ ਸੱਤ।
ਬਹੁਤ ਸ਼ਰਮਨਾਕ ਆ, ਬਹੁਤ ਸ਼ਰਮਨਾਕ ਘਟਨਾ ਆ।
ਕਿੱਦਾਂ ਕਿੱਦਾਂ ਸ਼ਰਮਨਾਕ ਭਾਜੀ, ਅੰਮ੍ਰਿਤਸਰ ਲਈ ਗਿਆ, ਕਿਤੇ ਨਵੇਂ ਸ਼ਹਿਰ ਸਾਡੇ ਏਰੀਏ 'ਚ ਆਇਓ, ਤੁਹਾਨੂੰ ਕਹੋਗੇ ਮਹਿਮਾਨ ਆਏ ਆ, ਇੱਜ਼ਤ ਨਾਲ ਬਿਠਾਉਂਗੇ। ਕਿਤੇ ਕਿਰਾਇਆ ਬਿਨਾਂ ਨਾ ਤੁਹਾਡੇ ਬੰਦੇ ਤੋਂ ਗਰੀਬ ਤੋਂ ਹੋਊਗਾ। ਕਿਤੇ ਨਵੇਂ ਸ਼ਹਿਰੀਏ ਨੂੰ, ਦੁਆਬੇ ਵਾਲੇ ਨੂੰ ਚੱਲ ਕਹਿ ਕੇ ਦੇਖ ਲਿਓ, ਬਾਬਾ ਮੇਰੇ ਕੋਲ ਪੈਸਾ ਆਇਆ ਨਹੀਂ ਗਾ ਜੇਬ 'ਚ, ਮੈਂ ਆਪਣੇ ਘਰ ਜਾਣਾ ਆ। ਉਹ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਤੋਰੂਗੇ ਉਹ ਜੇਬ 'ਚ ਪਾ ਕੇ ਵੀ ਬਾਬਾ ਕਿਹੜੀ ਗੱਲ ਆ, ਤੇਰੇ ਤੋਂ ਪੈਸੇ ਨਹੀਂ, ਮੈਨੂੰ ਦੱਸ।
ਠੀਕ।
ਨਵਨੀਤ ਕੌਰ।
ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਨਵਾਂ ਸ਼ਹਿਰ।
ਅਸੀਂ ਦੁਆਬਾ ਨਵਾਂ ਸ਼ਹਿਰ।
ਕੀ ਹੋਇਆ ਕੀ ਤੁਹਾਡੇ ਨਾਲ?
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਅਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਅਤੇ ਮੇਰੇ ਭਰਾ ਦੇ ਡੈਡੀ ਮੂਹਰੇ ਸੀਗੇ, ਉੱਥੇ ਦੋ ਬੰਦੇ ਲੜਦੇ ਸੀਗੇ ਅਤੇ ਮਤਲਬ ਇਹਦੇ ਅੱਗੇ ਆਏ ਅਤੇ ਇਹਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਅਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਹ ਤੋਂ ਬਾਅਦ ਕੁੱਟਮਾਰ
ਜੀ ਜੀ।
ਇਹਦੀ ਉਂਗਲੀ ਵੀ ਤੋੜਤੀ, ਇਹਦੇ ਸਿਰ ਤੇ ਵੀ ਮਾਰਿਆ।
ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਕਿਸ ਤਰ੍ਹਾਂ ਮੰਨਦੇ ਆ ਘਟਨਾ ਨੂੰ?
ਬਹੁਤ ਸ਼ਰਮਨਾਕ, ਬਹੁਤ
ਹੂੰ
ਬਹੁਤ ਜ਼ਿਆਦਾ।
ਸ਼ਰਮਨਾਕ ਘਟਨਾ ਹੈ।
ਇਨਸ ਕੀ ਮੰਗਦੇ, ਇਨਸਾਫ ਕੀ ਮੰਗ?
ਅਤੇ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ, ਆਉਂਦੇ ਨੂੰ।
ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ, ਬਟ
ਜੀ।
ਉਹ ਸਾਨੂੰ
ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ। ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ, ਉਂਗਲ ਕਰਕੇ ਇੱਦਾਂ ਗੱਲ ਕਰਦੇ ਸੀਗੇ।
ਉਹ ਕਹਿੰਦੇ ਅਸੀਂ ਕਿਹਾ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ 'ਤੇ ਲੱਗੇ, ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ, ਕੋਈ ਕੈਮਰਾ ਨਹੀਂ।
ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨੂੰ ਗੱਲ ਕਰਨ ਦੀ। ਉਹਨਾਂ ਨੇ ਇਹ ਵੀ ਮਨਾ ਕਰਤਾ ਕਿ ਉੱਥੇ ਕੈਮਰਾ ਹੈ ਨਹੀਂ ਜਿੱਥੇ ਫਾਈਟ
ਪਲੀਜ਼ ਸਾਨੂੰ ਇਨਸਾਫ
ਤੇ
ਹੋਈ ਆ।
ਚਾਹੀਦਾ, ਮੇਰਾ ਇੱਕੋ ਹੀ ਇੱਕ ਭਰਾ ਆ।
ਇਹ ਮਾਰਕੀਟ ਵਾਲੇ ਤੁਹਾਡੇ ਨਾਲ ਆਏ ਆ, ਤੁਹਾਡੀ ਸਪੋਰਟ ਤੇ ਆਏ ਸਾਰੇ?
ਹਾਂਜੀ ਭਾਅ ਜੀ, ਸਾਰੇ ਜਿਹੜੇ ਦੁਕਾਨ ਵਾਲੇ ਆਏ।
ਹਾਂਜੀ, ਉਹ ਸਾਰੀ ਸਾਡੀ ਸਪੋਰਟ 'ਚ ਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ, ਉੱਥੇ ਕੈਮਰਾ ਹੈਗਾ, ਸਾਰਾ ਕੁਛ ਰਿਕਾਰਡ ਹੋਇਆ ਵਾ।
ਤੇ ਤੁਸੀਂ ਐਸਐਚਓ ਐਸਐਚਓ ਸਾਹਿਬ ਨੂੰ ਮਿਲੇ ਤੁਸੀਂ ਇੱਥੇ?
ਨਹੀਂ, ਅਸੀਂ ਫੋਨ 'ਤੇ ਗੱਲ ਕੀਤੀ ਸੀਗੀ।
ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਆ ਰਹੇ ਆ।
ਚਲੋ ਬਸ ਠੀਕ ਆ
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ ਤੇ ਫਸਟ ਉਹਨਾਂ ਨੂੰ ਹਸਪੀਟਲ, ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਜੀ। ਹੂੰ ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ ਸਰ? ਹੂੰ ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਪਈਆਂ ਨੇ, ਕੀ ਕਾਰਨ?
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਹਾਂ ਹਾਂ ਕੋਈ ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਆ, ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ।
ਜੀ। ਉਹ ਕਿਹੜੀ ਫੈਮਿਲੀ ਕਿੱਥੋਂ ਦੀ ਸੀ?
ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ।
ਤੇ ਆਪਣਾ ਹੁਣ ਕੋਈ ਰਹਿ- ਅਹ ਹਿਰਾਸਤ ਵਿੱਚ ਲਿੱਤਾ ਕਿਸੇ ਨੂੰ ਜਾਂ ਨਹੀਂ?
ਨਹੀਂ, ਫਿਲਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਹਾਲੇ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਜੀ ਜੀ
ਉਸ ਸੀਸੀਟੀਵੀ ਹੁਣੇ ਕੋਈ ਨਹੀਂ ਕਲੈਕਟ ਕਰਵਾ ਰਿਹਾ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ?